ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੀ ਜੰਤ ਸਭ ਬਸ ਕਰ ਦੀਨੇ, ਸੇਵਕ ਸਭ ਦਰਬਾਰੇ। ਅੰਗੀਕਾਰ ਕੀਓ ਪ੍ਰਭੂ ਆਪਣੇ, ਭਵਨਤ ਪਾਰ ਉਤਾਰੇ। ਸੰਤਨ ਕੇ ਕਾਰਜ ਸਗਲ ਸਵਾਰੇ। ਦੀਨ ਦਿਆਲ ਕਿਰਪਾਲ ਕਿਰਪਾ ਨਿਧ ਪੂਰਨ ਖਸਮ ਹਮਾਰੇ। ਰੇ ਮਨ ਰਾਮ ਸਿਉ ਕਰ ਪ੍ਰੀਤ, ਸ਼ਰਵਨ ਗੋਬਿੰਦ ਗੁਣ ਸੁਨੋ ਅਰ ਗਾਉ ਰਸਨਾ ਗੀਤ। ਵਾਹਿਗੁਰੂ ਜੀ। ਸੋਰਠ ਮਹਲਾ ਨੌਵਾਂ। ਮਨ ਰੇ ਕੌਣ ਕੁਮਤਿ ਤੈ ਲੀਨੀ, ਪਰਦਾ ਰਨ ਦਿਆ ਰਸ ਰਚਿਓ ਰਾਮ ਭਗਤ ਨ ਕੀਨੀ। ਮਨ ਰੇ ਕੌਣ ਕੁਮਤਿ ਤੈ ਲੀਨੀ, ਪਰਦਾ ਰਨ ਦਿਆ ਰਸ ਰਚਿਓ ਰਾਮ ਭਗਤ ਨ ਕੀਨੀ। ਰਹਾਉ। ਮੁਗਧ ਬੰਦ ਜਾਨੋ ਤੈ ਨਾਹਨ, ਧਨ ਜੋਰਨ ਕੋ ਧਾਇਆ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਨਾ ਹਰ ਭਜੋ ਨਾ ਗੁਰ ਜਨ ਸੇਵਿਓ, ਨ ਉਪਜੋ ਕਛ ਗਿਆਨਾ। ਅਡਗੇ ਮਾਹਿ ਨਿਰੰਜਨ ਤੀਰਥ, ਤੈ ਖੋਜਤ ਉਦਿਆਨਾ। ਬਹੁਤ ਜਨਮ ਭਰਮ ਤੈ ਹਾਰਿਓ, ਅੰਤਰ ਮਤ ਨਿਭਾਈ। ਮਾਨਸ ਦੇ ਬਾਈ ਬਲ ਹਰ ਭਜ, ਨਾਨਕ ਬਾਤ ਬਤਾਈ। ਬਹੁਤ ਜਨਮ ਭਰਮਤ ਤੈ ਹਾਰਿਓ, ਅੰਤਰ ਮਤ ਨਿਭਾਈ। ਮਾਨਸ ਦੇ ਬਾਈ ਬਲ ਹਰ ਭਜ, ਨਾਨਕ ਬਾਤ ਬਤਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।